ਸੀ?
ਮੈਂ ਪਟਿਆਲੇ ਤੋਂ ਹਾਂ, ਰਸ਼ਮੀ ਗਰੋਵਰ ਮੇਰਾ ਨਾਮ ਹੈ। ਬਾਡੀ ਸਰਵਿਸ ਲੈਣ ਤੋਂ ਬਾਅਦ ਪਹਿਲਾਂ ਮੈਨੂੰ ਸੀਗੀਆਂ, ਸਿਰ ਬੜਾ ਮੇਰਾ ਪੇਨ ਹੁੰਦਾ ਸੀ, ਥਕਾਵਟ ਰਹਿੰਦੀ ਸੀ, ਲੇਜ਼ੀ ਲੇਜ਼ੀ ਜਿਹਾ ਫੀਲ ਕਰਨਾ, ਕੋਈ ਕੰਮ ਕਰਨ ਨੂੰ ਵੀ ਮਨ ਨਹੀਂ ਸੀ ਕਰਦਾ। ਪਰ ਜਦੋਂ ਹੁਣ ਮੈंने ਆਹ ਮੈਡੀਸਨ ਲਈ ਹੈ।
ਇਹ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਭੈਣ ਜੀ ਤੁਹਾਨੂੰ?
ਇਹ ਮੈਨੂੰ 5-6 ਸਾਲ ਤੋਂ ਹੀ ਹੋਈ ਹੈ ਜ਼ਿਆਦਾ ਪ੍ਰੋਬਲਮ।
6 ਸਾਲਾਂ ਤੋਂ ਜੀ। ਜਿਵੇਂ ਤੁਸੀਂ ਕਹਿੰਦੇ ਫੇਸ ਤੇ ਵੀ ਸੋਜਸ ਸੀ।
ਹਾਂਜੀ।
ਸਾਹ ਚੜ੍ਹਦਾ ਸੀ।
ਬਹੁਤ ਜ਼ਿਆਦਾ ਸੋਜਸ ਸੀ, ਉਹ ਵੀ ਠੀਕ ਹੋ ਗਈ ਬਿਲਕੁਲ।
ਸਾਹ ਚੜ੍ਹਦਾ ਸੀ।
ਸਾਹ ਚੜ੍ਹਦਾ ਸੀ।
ਥਕਾਵਟ ਰਹਿੰਦੀ ਸੀ, ਟੁੱਟਿਆ ਰਹਿੰਦਾ ਸੀ ਸਰੀਰ, ਹੈ ਜੀ?
ਹਾਂਜੀ ਹਾਂ।
ਤੇ ਜਿਵੇਂ ਤੁਸੀਂ ਇਹ ਵਰਤਿਆ ਸਰਵਿਸ ਪੈਕ ਆਪਣਾ ਜੀ, ਪਹਿਲਾ ਸਰਵਿਸ ਪੈਕ ਯੂਜ਼ ਕੀਤਾ, ਕੀ ਕੀ ਕਿੰਨੇ ਕੁ ਰਿਜ਼ਲਟ ਆ ਗਏ ਤੁਹਾਨੂੰ?
ਮੈਨੂੰ ਤਾਂ ਮਤਲਬ 1 ਵੀਕ ਤੋਂ ਬਾਅਦ ਹੀ ਰਿਜ਼ਲਟ ਕਾਫੀ ਅੱਛਾ ਆਇਆ ਹੈਗਾ।
ਓਕੇ ਜੀ।
ਥਕਾਵਟ ਵਗੈਰਾ ਨਹੀਂ ਹੋਈ, ਸਿਰ ਨਹੀਂ ਹੋਇਆ ਬਿਲਕੁਲ ਪੇਨ ਨਹੀਂ। ਤਾਂ ਕੰਬੀਫਲੇਮ ਮੇਰਾ ਡੇਲੀ ਦਾ ਦੋ ਤਿੰਨ ਤਾਂ ਮੈंने ਲੈਣੀਆਂ ਹੀ ਲੈਣੀਆਂ, ਸਿਰ ਇੰਨਾ ਦੁਖਦਾ ਸੀ।
ਓਕੇ ਜੀ।
ਹੁਣ ਮਤਲਬ ਆ ਬਾਡੀ ਸਰਵਿਸ ਲੈਣ ਤੋਂ ਬਾਅਦ ਬਿਲਕੁਲ ਕੋਈ ਸਿਰ ਨਹੀਂ ਦਰਦ ਹੋਇਆ, ਕੁਛ ਨਹੀਂ, ਕੋਈ ਇਦਾਂ ਦੀ ਹੁਣ ਪ੍ਰੋਬਲਮ ਨਹੀਂ ਰਹੀ।
ਓਕੇ, ਜਿਵੇਂ 5 ਸਾਲਾਂ ਤੋਂ ਪ੍ਰੋਬਲਮ ਸੀ।
ਹਾਂਜੀ ਹਾਂ।
ਤੇ ਜਿਵੇਂ ਤੁਸੀਂ ਕਹਿੰਦੇ ਪੌੜੀਆਂ ਨਹੀਂ ਚੜ੍ਹ ਸਕਦੇ ਸੀ ਪਹਿਲਾਂ, ਹੁਣ ਕੀ ਕੰਡੀਸ਼ਨ ਹੈ ਜੀ?
ਪਹਿਲਾਂ ਤਾਂ 20-20 ਦਿਨ ਮਤਲਬ ਪੌੜੀ ਨਹੀਂ ਸੀ ਚੜ੍ਹਨਾ।
ਠੀਕ ਹੈ ਜੀ।
ਤੇ ਹੁਣ ਤਾਂ ਚਾਹੇ ਮੈਨੂੰ ਦਿਨ 'ਚ ਚਾਰ ਵਾਰ ਉੱਪਰ ਲੈ ਜਾਓ ਤਾਂ ਵੀ ਕੋਈ ਦਿੱਕਤ ਨਹੀਂ ਹੈ।
ਲੱਖਾਂ ਹੀ ਲੋਕ ਭੈਣ ਜੀ ਤੁਹਾਡੀ ਵੀਡੀਓ ਦੇਖਣਗੇ।
ਹਾਂਜੀ।
ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਬਾਰੇ?
ਮੈਂ ਤਾਂ ਸਭ ਨੂੰ ਕਹਿੰਦੀ ਆ ਕਿ ਬਾਡੀ ਸਰਵਿਸ ਸਭ ਨੂੰ ਲੈਣੀ ਚਾਹੀਦੀ ਹੈ, ਬਹੁਤ ਅੱਛੀ ਮੈਡੀਸਨ ਹੈ। ਮੈਡੀਸਨ ਵੀ ਨਹੀਂ ਆਪਾਂ ਕਹਿ ਸਕਦੇਗੇ, ਸਰੀਰ ਦੀ ਸਫਾਈ ਹੋਈ ਹੈ ਇਹ ਇੱਕ ਤਰ੍ਹਾਂ ਦੀ।
ਵੀ ਸਰੀਰ ਦੀ ਸਫਾਈ ਹੈ ਜੀ। ਓਕੇ, ਧੰਨਵਾਦ ਭੈਣ ਜੀ ਬਹੁਤ ਬਹੁਤ।